ਦੇਖੋ, ਵਰਕਰਾਂ ਦੀ ਲੜਾਈ ਸੀ, ਵਰਕਰਾਂ ਨੇ ਲੜੀ ਆ ਔਰ ਹਾਈ ਕਮਾਂਡ ਨੇ ਲੜੀ ਆ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ, ਹੁਣ ਕਿਹੜੀ ਰਣਨੀਤੀ ਤੈਅ ਕਰੋਗੇ ਤੁਸੀਂ ਅੱਜ ਬਾਹਰ ਆਏ ਹੋ?
ਰਣਨੀਤੀ ਤਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਜੋ ਰਣਨੀਤੀ ਉਹਦੇ ਨਾਲ ਆ ਮੈਂ।
ਬਿਲਕੁਲ, 15 ਮਹੀਨਿਆਂ ਤੋਂ ਜਿਹੜਾ ਨਾਭਾ ਲਵਾਰਸ ਸੀ, ਤੁਸੀਂ ਜੇਲ੍ਹ ਸੀ, ਵਰਕਰਾਂ ਦੇ ਹੌਸਲੇ ਟੁੱਟੇ ਹੋਏ ਸੀ।
ਨੋ, ਬਿਲਕੁਲ ਲਾਵਾਰਸ ਨਹੀਂ ਸੀ। ਮੇਰਾ ਇੱਕ ਇੱਕ ਵਰਕਰ ਹਰ ਪਿੰਡ 'ਚ 10-10 ਵਰਕਰ ਬੈਠੇ ਨੇ, ਕੋਈ ਲਾਵਾਰਸ ਨਹੀਂ ਸੀਗਾ। ਜੇ ਮੈਂ ਇਕੱਲਾ ਅੰਦਰ ਸੀ ਤਾਂ ਮੇਰਾ ਵਰਕਰ ਇੱਕ ਇੱਕ, ਭਾਵੇਂ ਬਲਾਕ ਪ੍ਰੈਜ਼ੀਡੈਂਟ ਨੇ, ਬਲਾਕ ਸੰਮਤੀਆਂ ਦੇ ਮੈਂਬਰ ਨੇ, ਸਰਪੰਚ ਨੇ, ਵੈਸੇ ਸਾਡੇ ਵਰਕਰ ਨੇ ਜਿਨ੍ਹਾਂ ਨੇ ਸਾਰੇ ਪਿੰਡਾਂ ਦੇ ਪਿੰਡ ਸਾਂਭੇ ਨੇ, ਉਹ ਮੌਜੂਦ ਸੀ। ਅੱਜ ਤੁਸੀਂ ਕਹਿ ਕੇ ਦੇਖ ਲਓ ਕਿ ਨਾਭਾ ਦੇ ਜਦੋਂ ਸਰਪੰਚੀਆਂ ਦੇ ਇਲੈਕਸ਼ਨ ਹੋਏ ਨੇ, ਸਾਡਾ ਬਹੁਤ ਵਧੀਆ ਰਿਜ਼ਲਟ ਆ ਉਦੋਂ।
ਬਿਲਕੁਲ, ਕਿਸ ਤਰ੍ਹਾਂ ਦੇਖ ਰਹੇ ਹੋ, ਹੁਣ ਰਣਨੀਤੀ ਕੀ ਹੋਊਗੀ ਇਲਾਕੇ ਦੇ ਲਈ, ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਧੱਕੇਸ਼ਾਹੀ ਜਿਹੜੀ ਕੀਤੀ ਜਾ ਰਹੀ ਹੈ?
ਉਹ ਯਾਰ, ਰਣਨੀਤੀ ਕਾਹਦੀ ਹੁੰਦੀ ਹੈ? ਸੇਵਾ ਹੈ ਲੋਕਾਂ ਦੀ, ਪਹਿਲਾਂ ਵੀ ਕਰਦੇ, ਫੇਰ ਵੀ ਕਰਾਂਗੇ।
ਬਣਾ ਕੇ ਪ੍ਰੋਗਰਾਮ ਦੱਸਾਂਗੇ ਮਾਨ ਸਾਹਿਬ ਸਾਰਾ। ਅੱਜ ਬਾਹਰ ਆ ਜਾਣਗੇ ਤੁਹਾਡੇ ਸਾਬਕਾ ਮੰਤਰੀ ਸਾਹਿਬ। ਲਵਾਰਸ ਤਾਂ ਫਿਰ ਐਂ ਹੁੰਦਾ, ਵਰਕਰ ਤਾਂ ਉੱਕਣੀ ਜੁੜੇ ਹੋਈ ਸੀ। ਦੇਖੋ, ਲੀਡਰ ਜਦੋਂ ਅੰਦਰ ਹੈਗਾ ਤਾਂ ਲਵਾਰਸ ਤਾਂ ਓਨਾ ਚਿਰ ਰਹਿੰਦਾ ਹੀ ਹੈ ਜੀ ਲੀਡਰ ਤੋਂ ਬਿਨਾਂ। ਹੁਣ ਐਕਟੀਵਿਟੀ ਉਨੀ ਸ਼ੁਰੂ ਹੋ ਜਾਣੀ ਹੈ, ਸਾਰੇ ਵਰਕਰ ਕਾਇਮ ਨੇ ਜੀ ਕਾਂਗਰਸ ਪਾਰਟੀ ਦੇ, ਚਟਾਨ ਵਾਂਗ ਖੜੇ ਨੇ ਸਾਬਕਾ ਮੰਤਰੀ ਸਾਹਿਬ ਨਾਲ ਅੱਜ।
ਬਿਲਕੁਲ, ਲੱਗਦਾ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀਆਂ ਧੱਕੇਸ਼ਾਹੀਆਂ ਦਾ ਜਵਾਬ ਆ ਜਿਹੜਾ ਉਹ ਅਗਲੀ ਰਣਨੀਤੀ ਦੇ ਵਿੱਚ ਦਿੱਤਾ ਜਾਊਗਾ।
ਹਾਂਜੀ, ਉਹ ਤਾਂ ਦੇਖੋ ਇਹ ਹੈਗੀ ਆ ਹਾਈ ਲੈਵਲ ਦੀ ਪੋਲਿਟਿਕਸ, ਇਹਦੇ ਚ ਨਾਭੇ ਤਾਂ ਕਾਂਗਰਸ ਪਾਰਟੀ ਨਾਲ ਦੇਖੋ ਜੁੜਿਆ ਹੋਇਆ ਨਾਭਾ, ਇਹ ਤਾਂ ਠੀਕ ਹੈ, ਹਵਾ ਦੇ ਨਾਲ ਬਦਲਾਅ ਆਈ ਜਾਂਦਾ ਹੁੰਦਾ ਕਿਤੇ ਨਾ ਕਿਤੇ।
ਨਹੀਂ, ਨਾਭੇ ਦੀ ਗੱਲ ਕਰ ਰਹੇ ਹਾਂ। ਧੱਕੇਸ਼ਾਹੀਆਂ ਕਿੰਨੀਆਂ ਕੁ ਹੋਈਆਂ ਨਾਭਾ 'ਚ?
ਧੱਕੇਸ਼ਾਹੀਆਂ ਤਾਂ ਮਾਨ ਸਾਹਿਬ ਤੁਹਾਨੂੰ ਆਪ ਹੀ ਪਤਾ ਕਿੰਨੀਆਂ ਹੋ ਰਹੀਆਂ ਨੇ ਧੱਕੇਸ਼ਾਹੀਆਂ ਤਾਂ ਨਹੀਂ, ਪੱਤਰਕਾਰਾਂ ਨੂੰ ਜ਼ਿਆਦਾ ਹੀ ਪਤਾ ਹੁੰਦਾ।
ਨਹੀਂ, ਸਾਨੂੰ ਘੱਟ ਪਤਾ, ਤੁਹਾਨੂੰ ਵੱਧ ਪਤਾ। ਨਹੀਂ, ਸਾਨੂੰ ਤਾਂ ਕੋਈ ਬੁਲਾਉਣਾ ਜੀ ਨਾਲ ਹੁੰਦੇ ਤਾਂ ਪਤਾ ਲੱਗਦਾ।
ਬਾਕੀ ਕੁੱਲ ਮਿਲਾ ਕੇ ਠੀਕ ਹੈ ਜੀ, ਚਲੋ ਮੰਤਰੀ ਸਾਹਿਬ ਨਾਲ, ਸਾਬਕਾ ਮੰਤਰੀ ਸਾਹਿਬ ਨਾਲ ਲੱਗਦਾ ਵੀ ਧੱਕਾ ਹੋਇਆ। ਚਲੋ ਵਰਕਰ ਤਾਂ ਅਸੀਂ ਤਾਂ ਜੁੜੇ ਹੋਈ ਹਾਂ ਕਾਂਗਰਸ ਨਾਲ, ਸਾਡੇ ਨਾਲ ਤਾਂ ਧੱਕਾ ਹੋਈ ਜਾਵੇ ਨਾ ਧੱਕਾ ਹੋਵੇ, ਅਸੀਂ ਤਾਂ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ। ਅਸੀਂ ਤਾਂ
ਤੁਹਾਡੇ ਨਾਲ ਵੀ ਕੋਈ ਹੋਇਆ ਵਤੀਰਾ? ਤੁਸੀਂ ਵੀ ਚੇਅਰਮੈਨ ਰਹੇ ਹੋ ਮਾਰਕੀਟ, ਸੌਰੀ, ਆਪਣੇ ਬਲਾਕ ਸੰਮਤੀ ਨਾਭਾ ਦੇ, ਤੁਹਾਡੇ ਤੇ ਵੀ ਕਾਫੀ ਦਬਾਅ ਸੀ ਤੁਹਾਡੇ।
ਮੈਂ ਨਹੀਂ, ਉਸ ਟਾਈਮ ਨਾ ਜਿਵੇਂ ਚਲੋ ਅਫਸਰਸ਼ਾਹੀ ਗਲਤ ਗਾਈਡ ਕਰੀ ਜਾਂਦੀ ਹੁੰਦੀ ਹੈ, ਉਸ ਤੋਂ ਬਾਅਦ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਸੀ ਜੀ। ਕੋਈ ਉਹ ਤੋਂ ਬਾਅਦ ਠੀਕ ਠਾਕ ਹੋਇਆ ਜੀ ਸਾਰਾ ਕੁਛ। ਪਹਿਲਾਂ ਅਫਸਰਸ਼ਾਹੀ ਨਾਲ ਦੀ ਨਾਲ ਜਦੋਂ ਸਰਕਾਰ ਬਣਦੀ ਹੈ ਗਲਤ ਗਾਈਡ ਕਰਨ ਲੱਗ ਜਾਂਦੇ ਨੇ।
ਹੁਣ ਸਰਕਾਰ ਦੇ ਖਿਲਾਫ ਕੋਈ ਧਰਨੇ ਮੁਜ਼ਾਹਰੇ ਨਾਭਾ ਸ਼ੁਰੂ ਹੋਣਗੇ?
ਉਹ ਤਾਂ ਲੀਡਰ ਹੀ ਦੱਸਣਗੇ ਜੀ ਆ ਕੇ। ਅਸੀਂ ਨਹੀਂ, ਅਸੀਂ ਤਾਂ ਕਾਹਦੇ ਲੀਡਰਾਂ ਜੀ, ਅਸੀਂ ਤਾਂ ਨਾਲ ਜੁੜੇ ਹੋਏ ਹਾਂ ਕਾਂਗਰਸ ਪਾਰਟੀ ਦੇ।
ਤੁਸੀਂ ਲੀਡਰ ਹੋ।
ਹਾਂਜੀ, ਬੜੀ ਖੁਸ਼ੀ ਦੀ ਵਰਕਰਾਂ ਦੇ ਵਿੱਚ ਲਹਿਰ ਆ। ਥੋੜ੍ਹੇ ਹੀ ਸਮੇਂ 2-4 ਮਿੰਟਾਂ 'ਚ ਹੀ ਬਾਹਰ ਜਿਹੜੇ ਆ ਰਹੇ ਨੇ, ਉਹਦੇ ਕਰਕੇ ਸਮਾਂ ਜ਼ਰੂਰ ਲੱਗ ਗਿਆ, ਪਰ ਕੋਰਟ ਨੇ ਜਿਹੜਾ ਸੁਪਰੀਮ ਕੋਰਟ ਨੇ ਅਨਿਆਏ ਕੀਤਾ, ਜ਼ਮਾਨਤ ਮਿਲੀ ਆ। ਕਾਂਗਰਸ ਪਾਰਟੀ ਦਾ ਵਰਕਰ ਜਿਹੜਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਕੜਾ ਹੋ ਕੇ ਖੜਾ।
ਸਾਨੂੰ ਵੀ ਬਹੁਤ ਖੁਸ਼ੀ ਹੈ ਜੀ ਸਾਧੂ ਸਿੰਘ ਜੀ ਦੀ ਕਿ ਜੋ ਉਹਨਾਂ ਨੇ ਸੱਚ ਦੀ ਲੜਾਈ ਲੜੀ ਆ, ਲੋਕਾਂ ਨੇ ਦੂਸ਼ਣ ਲਾਏ ਨੇ, ਝੂਠ ਸਾਰੇ ਨਜਾਇਜ਼ ਗਲਤ ਗੱਲਾਂ ਨੇ। ਕੋਈ ਇਹੋ ਜਿਹੇ ਹੁਣ ਦੇਖ ਲਓ ਤੁਹਾਡੇ ਸਾਹਮਣੇ ਕੀ ਕੁਛ ਹੋ ਰਿਹਾ, ਉਹਨਾਂ ਨੇ ਤਾਂ ਇਹੋ ਜਿਹਾ ਕੁਛ ਕੀਤਾ ਨਹੀਂ ਹੈਗਾ। ਸਾਡਾ ਇਹੀ ਬੇਨਤੀ ਹੈ, ਬਹੁਤ ਖੁਸ਼ੀ ਹੈ ਸਾਨੂੰ ਵੀ ਉਹਨਾਂ ਲਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਹੈ।
ਤਰ੍ਹਾਂ ਨੂੰ ਅਸੀਂ ਇੱਕ ਦੋ ਵਾਰੀ ਮੁਲਾਕਾਤ ਵੀ ਕਰਕੇ ਗਏ ਸੀ, ਉਦੋਂ ਵੀ ਚੜ੍ਹਦੀ ਕਲਾ 'ਚ ਨੇ ਮੰਤਰੀ ਸਾਹਿਬ, ਬੜੀ ਵੇਟ ਕਰ ਰਹੇ ਸੀ 15 ਤਰੀਕ ਦੀ। 15 ਤਰੀਕ ਨੂੰ ਪਰਮਾਤਮਾ ਨੇ ਸਾਡੀ ਜੀ ਸੁਣ ਲਈ, ਅੱਜ ਰਿਹਾ ਹੋ ਰਹੇ ਨੇ।